ਜੀ, ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਜਿਹੜੀ ਸਾਡੇ ਸਿਟੀ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਸ ਵਿੱਚ ਸਬ ਡਿਵੀਜ਼ਨ ਈਸਟ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਸ ਵਿੱਚ ਪਿਛਲੇ ਹਫਤੇ ਜਿਹੜਾ F I R snatching and theft ਦੇ ਵਿੱਚ ਦਰਜ ਹੋਈਆਂ ਸੀਗੀਆਂ, ਉਹਦੇ ਵਿੱਚ ਸਾਨੂੰ ਟੋਟਲ ਉੱਨੀ ਮੋਟਰਸਾਈਕਲ ਜਿਹੜੇ ਹੈਗੇ ਆ ਸਬ ਡਿਵੀਜ਼ਨ ਈਸਟ ਨੂੰ ਰਿਕਵਰ ਹੋਏ ਆ। ਇਹਦੇ ਵਿੱਚ ਟੋਟਲ ਅੱਠ ਐਫ ਆਈ ਆਰ ਦਰਜ ਹੋਈਆਂ ਸੀਗੀਆਂ, ਜਿਹਦੇ ਵਿੱਚ ਡਿਵੀਜ਼ਨ ਏ ਦੇ ਛੇ ਮੋਟਰਸਾਈਕਲ, ਡਿਵੀਜ਼ਨ ਬੀ ਦੇ ਸੱਤ, ਵੱਲਾ ਦੇ ਚਾਰ ਤੇ ਮਕਬੂਲਪੁਰਾ ਵੇਰਕਾ ਦੇ ਇੱਕ ਇੱਕ ਮੋਟਰਸਾਈਕਲ ਸਾਨੂੰ ਬਰਾਮਦ ਹੋਇਆ ਹੈ।
ਇਹ ਸਰ, ਜਿਹੜੇ ਤੁਸੀਂ ਅ, ਦੋਸ਼ੀ ਗ੍ਰਿਫਤਾਰ ਕੀਤੇ ਆ, ਕੋਈ ਪਹਿਲਾਂ ਮਾਮਲੇ ਦਰਜ ਹੈਗੇ ਆ?
ਜੀ ਜੀ ਇਸ ਵਿੱਚ ਟੋਟਲ ਆਪਾਂ ਜਿਹੜੇ ਹੈਗੇ ਤੇਰਾਂ ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਇਹ ਇੱਕ ਹੈਬਿਚੁਅਲ ਅਫੈਂਡਰਸ ਹੈਗੇ ਆ, ਖਾਸ ਕਰ ਇਹਨਾਂ ਤੇ ਸਨੈਚ ਸਨੈਚਿੰਗ ਦੇ ਤੇ ਚੋਰੀ ਦੇ ਪਰਚੇ ਦਰਜ ਹੈਗੇ ਆ।
ਸਰ, ਕੋਈ ਜਿਸ ਤਰ੍ਹਾਂ ਅ, ਚੋਰੀ ਕਰਦੇ ਸੀ ਜਾਂ ਸਨੈਚਿੰਗ ਕਰਦੇ ਸੀ, ਹੁਣ ਤੱਕ ਦੇ ਕਿਸੇ ਮਾਮਲੇ 'ਚ ਕੋਈ ਇੰਜਰ ਹੋਇਆ ਇਹਨਾਂ ਵੱਲੋਂ?
ਜੀ ਜੀ ਇਹਦੇ ਵਿੱਚ ਪਹਿਲਾਂ ਵੀ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਜਿਹੜੇ ਕਦੀ ਖੋਹ ਕਰਦੇ ਹੋਏ ਇਹਨਾਂ ਨੂੰ ਇੰਜਰੀਆਂ ਹੋਈਆਂ, ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਇੰਜਰੀਆਂ ਹੋਈਆਂ ਆ, ਤੇ ਬਾਕੀ ਜਿਹੜੀ ਹੈਗੀ ਤਫਤੀਸ਼ ਅਜੇ ਚਾਲੂ ਹੈਗੀ ਹੈ, ਹੋਰ ਵੀ ਸਾਨੂੰ ਰਿਕਵਰੀ ਦੀ ਆਸ ਹੈਗੀ ਹੈ ਜੀ। Thank you.
ਹੁਣ ਮੋਟਰਸਾਈਕਲ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਨੇ, ਬਹੁਤ ਸਾਰੇ ਮਾਲਕ ਨੇ ਜਿਹੜੇ ਇਹਨਾਂ ਦੀ ਭਾਲ ਵੀ ਕਰ ਰਹੇ ਹੋਣਗੇ। ਕੋਈ ਮੈਸੇਜ ਦੇਣਾ ਚਾਹੋਗੇ? ਅਗਰ ਉਹ ਮੋਟਰਸਾਈਕਲ ਪ੍ਰਾਪਤ ਕਰਦੇ ਹੋ ਕਰਨਾ ਚਾਹੁੰਦੇ ਹੋ ਤਾਂ ਕਿਸ ਤਰੀਕੇ ਤੱਕ ਪਹੁੰਚ ਕਰਨ ਤੁਹਾਡੇ?
ਜੀ ਜੀ ਮੈਂ ਮੀਡੀਆ ਨੂੰ ਜਿਹੜੇ ਸਾਡੇ ਕੋਲ ਟੋਟਲ ਉੱਨੀ ਮੋਟਰਸਾਈਕਲ ਰਿਕਵਰ ਹੋਏ ਆ, ਇਹਨਾਂ ਦੀ ਮੈਂ ਲਿਸਟ ਆਪ ਜੀ ਨੂੰ ਦਵਾਂਗਾ। ਉਹਦੇ ਵਿੱਚ ਇੰਜਨ ਨੰਬਰ, ਚੈਸਿਸ ਨੰਬਰਸ ਜਾਂ ਉਹਨਾਂ ਦੇ ਜਿਹੜੇ ਸਾਨੂੰ ਨੰਬਰਸ ਮਿਲੇ ਹੈਗੇ ਆ, ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ, ਉਹ ਆਪ ਜੀ ਨਾਲ ਸਾਂਝੇ ਕੀਤੇ ਜਾਣਗੇ। ਜਿਨ੍ਹਾਂ ਨੂੰ ਵੀ ਉਹ ਕਲੇਮ ਕਰਦਾ, ਓਨਰ ਕਲੇਮ ਕਰਦਾ, ਉਹ ਉਹਨੂੰ ਕੋਰਟ ਦੇ ਰਾਹੀਂ ਉਹ ਆਪਣੇ ਵਹੀਕਲ ਨੂੰ ਅ, ਲੈ ਸਕਦਾ ਜੀ।
ਹੁਣ ਤੱਕ ਕੁੱਲ ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ?
ਜੀ, ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਟੋਟਲ ਇਹਦੇ ਵਿੱਚ ਸਾਡੀ ਅੱਠ ਐਫ ਆਈ ਆਰ ਸੀਗੀਆਂ, ਉੱਨੀ ਮੋਟਰਸਾਈਕਲ ਰਿਕਵਰ ਹੋਏ ਤੇ ਤੇਰਾਂ ਜਿਹੜੇ ਦੋਸ਼ੀ ਹੈਗੇ ਇਹਦੇ ਵਿੱਚ ਆਪਾਂ ਅਰੈਸਟ ਕੀਤੇ ਆ। Thank you.